ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਅੱਜ ਮਾਤਾ ਕਰਤਾਰ ਕੌਰ ਯਾਦਗਾਰੀ ਲਾਇਬ੍ਰੇਰੀ ਵੱਲੋਂ, ਨਗਰ ਪੰਚਾਇਤ ਕਰ੍ਹਾ ਰਾਮ ਸਿੰਘ ਵੱਲੋਂ ਤੇ ਸਮੁੱਚੇ ਨਗਰ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਅੱਜ ਲੋਹੜੀ ਦਾ ਤਿਓਹਾਰ ਸਿਰਫ ਕੁੜੀਆਂ ਵਾਸਤੇ ਸਪੈਸ਼ਲ ਰੱਖਿਆ ਗਿਆ ਇਹ ਤਿਓਹਾਰ।
ਹਾਂਜੀ ਹਾਂਜੀ।
ਕੁੜੀਆਂ ਨੇ, ਜੋ ਕਿ ਕੁੜੀਆਂ ਸਾਡੇ ਆਪਣੇ ਸੱਭਿਆਚਾਰ ਦੇ ਵਿੱਚ ਜੇ ਕਿਸੇ ਧੀਆਂ ਦੋ ਜੰਮ ਜਾਂਦੀਆਂ ਵਾ ਤੇ ਉਸ ਦੇ ਵਿੱਚ ਜੋ ਜੰਮਦੀਆਂ ਤੇ ਬੱਚਾ, ਅਗਲਾ ਪਰਿਵਾਰ ਕਹਿੰਦਾ ਸਾਡੇ ਧੀਆਂ ਕਿਉਂ ਆ ਗਈਆਂ।
ਸਹੀ ਆ। ਹੂੰ ਹੂੰ।
ਪਰ ਧੀਆਂ ਰੱਬ ਦਾ ਰੂਪ ਆ।
ਬਿਲਕੁਲ।
ਕਰਕੇ ਅਸੀਂ ਅੱਜ ਸਾਰੇ ਨਗਰ ਵਾਲੇ, ਨਗਰ ਪੰਚਾਇਤ, ਆਪਣੇ ਲਾਇਬ੍ਰੇਰੀ ਕਮੇਟੀ ਵਾਲੇ ਤੇ ਆਪਣੇ ਸਿਰਫ ਆਪਣੇ ਗੁਰਚਰਨ ਸਿੰਘ ਸੱਗੂ ਸਾਹਿਬ ਯੂਕੇ ਵਾਲੇ ਵੱਲੋਂ ਲੋਹੜੀ ਦਾ ਤਿਓਹਾਰ ਮਨਾਉਣ ਲਈ ਆਪਣੇ ਨਗਰ ਵਿੱਚ ਸੱਥ ਵਿੱਚ ਇਕੱਠੇ ਹੋਏ ਆ।
ਹਾਂਜੀ ਹਾਂਜੀ। ਇਕੱਠੇ ਹੋਏ ਆ, ਹਾਂਜੀ।
ਤੇ ਇਸ ਕਰਕੇ ਹੈਪੀ ਲੋਹੜੀ ਸਾਰਿਆਂ ਨੂੰ ਜੀ।
ਅੰਦਰ ਬੱਚੇ ਜਿਹੜੇ ਤਿਆਰੀ ਕਰਦੇ ਉਹ ਵੀ ਦਿਖਾ ਦਈਏ ਭਾਜੀ।
ਹਾਂਜੀ ਹਾਂਜੀ, ਬੱਚਿਆਂ ਨੂੰ ਜਿਹੜੀ ਤਿਆਰੀ ਕਰਦੇ ਉਹ ਵੀ ਦਿਖਾਈ ਜਾਵੇ ਆ।
ਹਾਂਜੀ ਹਾਂਜੀ। ਅੰਦਰ ਆਪਣੇ ਕੁੜੀਆਂ ਸਿਮਰਨ ਹੋਣੀ, ਹੋਰ ਜਿਹੜੇ ਬੱਚੇ ਆ ਛੋਟੇ, ਸਿਮਰਨ ਸੰਚਾਲਕ ਇੱਥੋਂ ਦੇ, ਇਹਨਾਂ ਨੇ ਬਹੁਤ ਉਪਰਾਲਾ ਕੀਤਾ ਇਸੇ ਅੱਜ, ਕਿਉਂਕਿ ਜਿਹੜਾ ਇਹ ਤਿਉਹਾਰ ਵਾ ਇਹ ਸਪੈਸ਼ਲ ਹੁੰਦਾ ਵੈਸੇ ਕੁੜੀਆਂ ਦਾ ਹੀ ਆ, ਤੇ ਆਪਣੇ ਪਿੰਡਾਂ ਵਿੱਚ ਸਾਰੇ ਕੁੜੀਆਂ ਮੁੰਡੇ ਵੱਡੇ ਵਡੇਰੇ ਜਿੰਨੇ ਵੀ ਇਹ ਰਲ ਮਿਲ ਕੇ ਤਿਉਹਾਰ ਮਨਾਉਂਦੇ ਆ। ਸੋ ਸਾਡੇ ਭਾਜੀ ਹੁਣੀ ਇਹ ਸੱਸੇ ਦੋ ਲੱਗ ਗਏ ਇਹਨਾਂ ਦੇ ਮਗਰ, ਸੱਸਾ ਸਾਬਕਾ। ਤੇ ਇਹ ਬਹੁਤ ਇਹਨਾਂ ਦਾ ਵੀ, ਕਿਉਂਕਿ ਲਾਇਬ੍ਰੇਰੀ ਦੇ ਵਿੱਚ ਤੇ ਇਹ ਤਿਉਹਾਰਾਂ ਨੂੰ ਮਨਾਉਣ ਵਿੱਚ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਸੋ ਇਹ ਸਾਡੀ ਪਿੰਡ ਦੀ ਲਾਇਬ੍ਰੇਰੀ ਦਾ ਅੰਦਰਲਾ ਦ੍ਰਿਸ਼।
ਇਹ ਪਿੰਡ ਕਰ੍ਹਾ ਰਾਮ ਸਿੰਘ ਦੀ ਲਾਇਬ੍ਰੇਰੀ ਹੈ ਜੀ, ਜੋ ਸਾਡੇ NRI ਪਰਿਵਾਰ ਵੱਲੋਂ, ਗੁਰਚਰਨ ਸਿੰਘ ਸੱਗੂ ਪਰਿਵਾਰ ਵੱਲੋਂ ਜੋ ਇਹ ਲਾਇਬ੍ਰੇਰੀ
ਬਿਲਕੁਲ ਬਿਲਕੁਲ, ਹਾਂਜੀ। ਗੁਰਚਰਨ ਸਿੰਘ ਸੱਗੂ, ਹਾਂਜੀ, ਦਾ ਨਿਰਮਾਣ ਕੀਤਾ ਗਿਆ ਸੀ ਉਹ ਆਪਣੀ ਮਾਤਾ ਜੀ ਦੇ ਯਾਦ ਵਿੱਚ, ਮਾਤਾ ਆਪਣੇ
ਨਿਰਮਾਣ ਕੀਤਾ ਗਿਆ ਸੀ ਮਾਤਾ ਕਰਤਾਰ ਕੌਰ ਜੀ ਯਾਦ ਵਿੱਚ ਤੇ ਪਿਤਾ ਸ੍ਰੀ ਸ਼ਾਮ ਸਿੰਘ ਜੀ ਯਾਦ ਵਿੱਚ ਲਾਇਬ੍ਰੇਰੀ ਬਣਾਈ ਗਈ ਹੈ ਜੀ।
ਹਾਂਜੀ ਹਾਂਜੀ। ਸੋ ਲਾਇਬ੍ਰੇਰੀ ਦਾ ਨਾਮ ਵੀ ਉਹਨਾਂ ਨੇ ਆਪਣੀ ਮਾਤਾ ਜੀ ਦੇ ਨਾਂ ਤੇ ਰੱਖਿਆ ਹੈ, ਮਾਤਾ ਕਰਤਾਰ ਕੌਰ ਲਾਇਬ੍ਰੇਰੀ।
ਚਲੋ ਆ ਜਾਓ। ਚਲੋ ਇੱਕ ਇੱਧਰ ਪੁੱਤ ਲੰਘ ਲੈਣ ਦੋਨਾਂ ਨੂੰ ਪਹਿਲਾਂ। ਚਲੋ ਚਲੋ ਬੈਠ ਕੇ, ਬੈਠ ਕੇ, ਚਲੋ ਬੈਠੇ ਰਹੋ, ਬੈਠੇ ਰਹੋ। ਕਾਗਜ਼ ਲਿਆਉਣੇ ਸੀ ਅੰਦਰੋਂ ਲਿਫਾਫਾ। ਨਹੀਂ ਉਹ ਅਖਬਾਰ ਦੂਸਰੀ ਆ।
ਹਾਂ, ਥੋੜਾ ਬਹੁਤ।
ਸੁਣੋ, ਕਾਗਜ਼ ਵੀ ਚਾਹੀਦੇ। ਚੱਲ ਲੱਗ ਗਏ ਤੱਕ।
ਤੂੰ ਲਾ ਦੇ। ਨਹੀਂ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਥੋੜ੍ਹੀ ਥੋੜ੍ਹੀ ਲਾ ਦੇ।
ਚੱਲ ਪੈਣੀ, ਚੱਲ ਪੈਣੀ।
ਖੰਡ ਪਾ ਦਿਓ ਥੋੜ੍ਹੀ ਜਿਹੀ, ਖੰਡ ਪਾ ਦਿਓ।
ਚੱਲ।
ਆ ਵੇ ਇੱਧਰ ਬਲ ਲਈ ਆ, ਫਿਰ ਇੱਧਰ ਭਾਈ, ਆ ਵੇ ਇੱਧਰ ਅੱਗ।
ਭਾਜੀ ਮਚਾਊ ਭਾਂਬੜ ਹੈ।
ਸਕੀਮ ਵੀ ਤੈਨੂੰ ਦੇਣਗੇ ਕਿੱਦਾਂ ਪਾਉਣਾ ਵਾ।
ਆ ਵੇ ਇੱਧਰ ਬਲ ਲਈ ਇੱਧਰ।
ਕਰਨਗੇ, ਹੁਣ ਤੂੰ ਜਾਊ ਸੀ।
ਹਾਂ। ਜਾ ਲੋਹੜੀ ਏ, ਬਲ ਜਾ।
ਦੁੱਲੇ ਭੱਟੀ ਦੀ ਲੋਹੜੀ ਏ।
ਚਲੋ ਵੀ। ਨਹੀਂ, ਇੱਥੇ ਬਾਲਣਾ, ਇੱਧਰਲੇ ਬੰਨੇ ਪਾ ਹਨਾ, ਇੱਥੋਂ ਚੜ੍ਹਨੀ ਤਾਂ ਇੱਧਰੋਂ ਹੀ, ਇੱਧਰੋਂ ਹੀ।
ਡੀਜ਼ਲ ਆ ਕਿ ਦੂਜਾ ਸਮਾਨ ਤੇ ਨਹੀਂ ਲੈ ਆਇਆ?
ਚਲੋ ਵੀ ਨਿਆਣਿਓ ਹੁਣ।
ਥੱਲੇ ਤੁਰਿਆ ਹੋਣਾ। ਉਹ ਇੱਕ ਹੋਰ ਰੱਖ ਦੇ ਭਾਵੇਂ।
ਰੱਖ ਦੇ ਨਾ, ਬਾਅਦ ਚ ਵੇਲੇ ਲੱਗ ਲਵੇ। ਆਹੋ, ਬਲ ਲੈਣ ਦੇ ਹੁਣ। ਹਾਂ, ਰਹਿਣ ਦੇ। ਨਹੀਂ, ਰੁਕ ਜਾ ਇੱਧਰ।
ਨਹੀਂ, ਆ ਫੋੜ ਕੇ ਵਿੱਚ ਰੱਖ ਦੇ।
ਆਹੋ, ਐ ਰੁਕ ਤੇ।
ਹੁਣ ਉਹਨੇ ਉੱਪਰਲੇ ਨੇ ਕਰੀ ਜਾਣਾ, ਹੁਣ ਉੱਪਰਲੇ ਨੇ ਕਰੀ ਜਾਣਾ ਕੰਮ।
ਐ ਤੇ ਪਾ ਮਾੜਾ ਕੁ। ਬੋਰਿਆਂ ਤੇ ਪਾ ਮਾੜਾ ਕੁ।
ਨਹੀਂ, ਨਹੀਂ, ਲੋੜ ਹੀ ਨਹੀਂ, ਇੰਨੀ ਤੇਜ਼ ਕਰ।
ਬਸ ਕਰੋ, ਹੌਲੀ ਹੌਲੀ ਪੈਣੀ ਆ।
ਹਾਂ, ਮੱਠੀ ਜਿਹੀ ਹੋ ਜਾਂਦੀ ਆ ਨਾ।
ਬੋਲੋ।
ਚਲੋ ਗਾਵੋ, ਗਾਵੋ, ਗਾਣਾ ਨਹੀਂ ਗਾਉਂਦੇ?
ਸਾਗ ਵੀ ਸਾਗ, ਸਾਗ ਆ ਮੱਕ, ਲਿਆ ਬੀਬੀ ਦਾਣਿਆਂ ਦੀ ਬੁੱਕ। ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਕੁੜੀ ਦਾ ਜੀਵੇ ਚਾਚਾ, ਚਾਚਾ ਚੂਰੀ ਕੁੱਟੀ, ਲੰਬੜਦਾਰਾ ਲੁੱਟੀ, ਗਿਣ ਗਿਣ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ।
ਹਾਂ, ਖੜੇ ਹੋਏ। ਜਿਹਨੂੰ ਪੂਰਾ ਸਹੀ ਗਾਣਾ ਆਉਂਦਾ, ਉਹ ਲਾਓ, ਉਹਦੇ ਮੈਕ ਲਾਓ।
ਮੈਂ ਤੇ ਗੱਡ ਵੀ ਗੱਡ, ਗੱਡਾਂ ਵਿੱਚ ਮੂਲੀ, ਗੱਡ ਵੀ ਪੈਸੇ ਦੀ ਬੋਰੀ।
ਚਲੋ ਵਾਰੀ ਵਾਰੀ ਸਾਰੇ ਹੀ।
ਕਿੱਧਰ ਨੂੰ? ਉਧਰ ਦੇ, ਉਧਰ ਦੇ, ਉਧਰ।
ਜਿੰਨੇ ਸਾਰਿਆਂ ਵਧੀਆ ਨੂੰ ਦੋ ਗਿਫਟ ਦੇਣੇ ਅੱਜ। ਚਲੋ।
ਸੁੰਦਰ ਮੁੰਦਰੀਏ ਕਿਹਨੂੰ ਆਉਂਦਾ ਵਾ? ਆ ਗਾ, ਗਾ।
ਚੱਲ, ਆ ਫੜ ਮੈਕ।
ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਸ਼ਾਲੂ ਪਾਟਾ, ਕੁੜੀ ਦਾ ਜੀਵੇ ਚਾਚਾ, ਚਾਚਾ ਚੂਰੀ ਕੁੱਟੀ ਹੋ, ਜ਼ਿਮੀਂਦਾਰਾ ਲੁੱਟੀ, ਗਿਣ ਗਿਣ ਭੋਲੇ ਪਾਏ, ਇੱਕ ਭੋਲਾ ਰਹਿ ਗਿਆ, ਉਹਨੂੰ ਭਾਈ ਫੜ ਕੇ ਲੈ ਗਿਆ।
ਚੱਲ ਬਈ ਏਕਮ, ਤੇਰੀ ਵਾਰੀ ਹੁਣ।
ਫੜੀ ਰੱਖੋ, ਵਾਰੀ ਇੱਕ ਨਾ ਆਪੇ ਬੋਲ ਪੈਣਾ ਨਾ, ਕੁਛ ਨਹੀਂ ਦੱਸਦਾ।
ਫੜੀ ਹੁਣ ਕੁੜੀਆਂ ਵਾਲੇ ਗਾਣੇ ਬਾਰੇ।
ਲੈ।
ਮੰਗੇ ਨੀ ਲੋਹੜੀਏ, ਸੱਤ ਭਰਾ ਮੰਗੇ ਨੀ ਲੋਹੜੀਏ, ਇੱਕ ਭਰਾ ਕੁਵਾਰਾ ਨੀ ਲੋਹੜੀਏ, ਡਿਊਟੀ ਖੇਡਣ ਵਾਲਾ।
ਓਏ, ਤੇ ਲੜੀ ਜਾਂਦੇ।
ਡਿਊਟੀ ਕਿੱਥੇ ਖੇਡੇ ਲੋਹੜੀਏ?
ਲਾਹੌਰ ਸਾਹਿਬ ਖੇਡੇ। ਲਾਹੌਰ ਸਾਹਿਬ ਉੱਚਾ, ਮੇਰੇ ਮਨ ਨੂੰ ਲੱਗਦਾ ਸੁੱਚਾ।
ਹੈਂ?
ਸਾਨੂੰ ਦੇ ਦੇ ਲੋਹੜੀ ਢਾਡੀ ਜੀ।
ਨਾਨਕਾ ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀ।
ਇਹਨਾਂ ਨੂੰ ਕਹਿ ਬੋਲਣੀ ਆ ਫੇਰ।
ਓਏ।
ਡੈਕ ਵੀ ਡੈਕ, ਡੈਕ ਵਿੱਚ ਰੀਲ, ਰੀਲ ਵਿੱਚ ਗਾਣੇ, ਲਿਆ ਮਾਈ ਦਾਣੇ।
ਪਕੌੜਿਆਂ ਦਾ ਟਾਈਮ ਦੱਸੋ।
ਇਹ ਤਾਂ ਗੀਤ ਕਿੱਥੋਂ ਨੇ?
ਇਹਦਾ ਮੁੰਡਾ ਵਾਹ ਤੇਜ਼।
ਕਿਹੜੀ ਆ?
ਉਹਨੂੰ ਉਹਦਾ ਹੋਣਾ ਸਾਰਾ ਕੁਛ। ਆਪਣੇ ਬੰਦੇ ਨਿਆਣੇ ਆ ਸਾਰੇ ਠੀਕ ਨੇ ਜਾਂਦੇ।
ਹਾਂ, ਬਸ ਬਸ ਓਏ।
ਉਹ ਵਾਲਾ ਗੋਤ ਦੀ।
ਚਲੋ। Happy Lohri, happy Lohri.
ਦੇਖਿਆ, ਇੱਥੇ ਰੱਖ ਲਓ, ਉੱਥੇ, ਉੱਥੇ ਰੱਖ, ਉੱਥੇ। ਉੱਥੇ ਰੱਖਿਆ। ਸਿੱਟੀਏ ਥੱਲੇ ਬੋਰੇ, ਸਿੱਟੀਏ ਹੋਰ।
ਇਕੱਠਾ ਕਰਕੇ ਥੱਲੇ ਦੇ ਬੁਰਾ ਥੱਲੇ ਵੇਖਦੇ ਸੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਕਰਤਾਰ ਕੌਰ ਯਾਦਗਾਰੀ ਲਾਇਬ੍ਰੇਰੀ ਦੇ ਵਿੱਚ ਲੋਹੜੀ ਦਾ ਤਿਓਹਾਰ ਮਨਾਇਆ ਜਾ ਰਿਹਾ ਹੈ, ਜੋ ਪੂਰੇ ਨਗਰ ਦੀ ਪੰਚਾਇਤ ਵੱਲੋਂ ਔਰ ਨੌਜਵਾਨਾਂ ਵੱਲੋਂ ਮਨਾਇਆ ਜਾ ਰਿਹਾ ਹੈ। ਔਰ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹਦੇ ਨਾਲ ਕਿ ਜਿਹੜੇ ਪੁਰਾਣਾ ਮਾਹੌਲ ਜਿਹੜਾ ਪਿੰਡ ਵਿੱਚ ਉਹ ਸਿਰਜਿਆ ਜਾ ਰਿਹਾ ਔਰ ਬਹੁਤ ਅੱਛਾ ਲੱਗਦਾ ਜੋ ਪਿੰਡ ਦੀ ਸੱਥ ਵਿੱਚ ਪੂਰੀ ਪੰਚਾਇਤ, ਪਿੰਡ ਦੇ ਮੋਹਤਬਰ ਵਿਅਕਤੀ ਔਰ ਬੱਚੇ, ਨੌਜਵਾਨ ਆ ਕੇ ਤਿਓਹਾਰ ਮਨਾਉਂਦੇ। ਇਹਦੇ ਨਾਲ ਆਪਸੀ ਸਾਂਝ ਬਣਦੀ ਹੈ। ਲੋਹੜੀ ਦਾ ਤਿਓਹਾਰ ਵੈਸੇ ਵੀ ਆਪਸੀ ਸਾਂਝ ਵਾਲਾ ਤਿਓਹਾਰ ਹੈ, ਕਿ ਇੱਕ ਇਹੋ ਜਿਹਾ ਤਿਓਹਾਰ ਇਹ ਹੈ ਜਦੋਂ ਆਪਾਂ ਬੱਚੇ ਛੋਟੇ ਛੋਟੇ ਘਰੋਂ ਘਰੀ ਜਾ ਕੇ ਲੋਹੜੀ ਮੰਗਦੇ ਆ ਔਰ ਪਿੰਡ ਦੇ ਵਿੱਚ ਬਹੁਤ ਸੋਹਣਾ ਸਾਂਝੀਵਾਲਤਾ ਵਾਲਾ ਮਾਹੌਲ ਬਣਦਾ ਆ ਔਰ ਹੋਰ ਕੋਈ ਤਿਓਹਾਰ ਇਹੋ ਜਿਹਾ ਤਿਓਹਾਰ ਹੈ ਨਹੀਂ। ਔਰ ਸਾਰੇ ਲੋਕ ਇਕੱਠੇ ਹੋ ਕੇ ਇਸ ਤਿਓਹਾਰ ਨੂੰ ਬੜੇ ਪਿਆਰ ਨਾਲ ਮਨਾ ਰਹੇ। ਔਰ ਅੱਜ ਮੈਂ ਨਗਰ ਪੰਚਾਇਤ ਵੱਲੋਂ ਔਰ ਨੌਜਵਾਨ ਸਾਥੀਆਂ ਵੱਲੋਂ, ਜਿਵੇਂ ਗੁਰਪ੍ਰੀਤ ਜੀ ਬਹੁਤ ਅੱਛਾ ਉਪਰਾਲਾ ਕਰ ਰਹੇ ਨੇ ਔਰ ਸੱਗੂ ਸਾਹਿਬ, ਉਹਨਾਂ ਨੇ ਬੜਾ ਵਧੀਆ ਉਪਰਾਲਾ ਨਗਰ ਦੇ ਵਿੱਚ ਕੀਤਾ ਹੋਇਆ ਔਰ ਇੱਕ ਇਹੋ ਜਿਹਾ ਪਲੇਟਫਾਰਮ ਦੇ ਦਿੱਤਾ ਜਿੱਥੇ ਸਾਰਾ ਨਗਰ ਇਕੱਠਾ ਹੋ ਕੇ ਆਪਣੇ ਜਿਹੜੇ ਮਨ ਦੇ ਭਾਵ ਸ਼ੇਅਰ ਕਰ ਸਕਦਾ। ਔਰ ਲਾਇਬ੍ਰੇਰੀ ਵੀ ਦੇਖੋ ਕਿੰਨੀ ਖੂਬਸੂਰਤ ਬਣੀ ਹੋਈ ਆ ਉਹਨਾਂ ਦੇ ਉਪਰਾਲੇ ਬਦੌਲਤ ਹੀ, ਔਰ ਇਹਦੇ ਵਿੱਚ ਵੀ ਆ ਕੇ ਬੱਚੇ ਬਹੁਤ ਕੁਝ ਸਿੱਖ ਸਕਦੇ ਆ। ਔਰ ਸਰਪੰਚ ਸਾਹਿਬ ਜੀ, ਇਹਨਾਂ ਦਾ ਜਿਹੜਾ ਬੜਾ ਵਧੀਆ ਉਪਰਾਲਾ ਰਿਹਾ ਸ਼ੁਰੂ ਤੋਂ ਹੀ, ਇਹਨਾਂ ਦੇ ਉਪਰਾਲੇ ਦੇ ਨਾਲ ਹੀ ਔਰ ਨਗਰ ਦੀ ਪੰਚਾਇਤ ਦੇ ਉਪਰਾਲੇ ਨਾਲ ਹੀ ਜਿਹੜੀ ਲਾਇਬ੍ਰੇਰੀ ਵੀ ਬਣੀ ਸੀਗੀ ਔਰ ਇਹ ਦਿਨ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ ਔਰ ਬਹੁਤ ਅੱਛਾ ਲੱਗ ਰਿਹਾ ਹੈ ਜੋ ਪਿੰਡ ਦਾ ਜਿਹੜਾ ਮਾਹੌਲ ਹੈ। So thank you very much, thank you ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸਾਬੂਵਾਲ ਦੀ ਸੰਗਤ ਵੀ ਆਈ ਹੋਈ ਹੈ ਇੱਥੇ, ਸਾਡੇ ਮਾਸਟਰ ਜਸਵੀਰ ਸਿੰਘ ਹੁਣੀ, ਹੋਰ ਵੀ ਮੋਹਤਬਾਰ ਆਪਣੇ ਸੱਜਣ ਮਿੱਤਰ ਆਏ ਹੋਏ ਆ। ਇਹ ਜਿਹੜਾ ਤਿਓਹਾਰ ਅਸੀਂ ਸੱਗੂ ਸਾਹਿਬ ਨੇ ਸੋਚਿਆ ਸੀ, ਬਹੁਤ ਵਧੀਆ ਸੋਚਿਆ, ਸਿਰਫ ਧੀਆਂ ਦਾ ਕਰਕੇ ਸਪੈਸ਼ਲ ਅੱਜ ਮਨਾਇਆ ਗਿਆ ਵਾ। ਇਹ ਧੀਆਂ ਵਾਸਤੇ ਸਪੈਸ਼ਲ ਹੋਇਆ ਕਰੂ, ਹਰ ਸਾਲ ਦੀ ਤਰ੍ਹਾਂ ਧੀਆਂ ਦੇ ਲੋਹੜੀ ਮਨਾਈ ਜਾਇਆ ਕਰੂਗੀ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਇਹ ਯਾਨੀ ਕਿ ਤਿਓਹਾਰ ਜਿਹੜਾ ਆ ਤੁਸੀਂ ਮਨਾ ਰਹੇ, ਉਹ ਮਤਲਬ ਕਿਸ ਬੇਸ ਤੇ ਕਿਵੇਂ ਮਨਾ ਰਹੇ ਆ ਜਿਹੜਾ ਬਹੁਤ ਵਧੀਆ ਤਿਓਹਾਰ ਹੈ?
ਇਹ ਮੈਂ ਆਪਣੇ ਨਗਰ ਦੇ ਵਿੱਚ ਨਾ ਦੋਵਾਂ ਸੱਜਣਾਂ ਦੇ ਧੀਆਂ ਆਈਆਂ।
ਠੀਕ ਹੈ ਜੀ।
ਉਹਨਾਂ ਮੈਂ ਚਿਹਰੇ ਦੇਖੇ ਤੇ ਉਹਨਾਂ ਮਹਿਸੂਸ ਕੀਤਾ ਸਾਨੂੰ ਪੁੱਤ ਚਾਹੀਦਾ ਵਾ, ਪਰ ਮੈਂ ਉਹਨਾਂ ਨੂੰ ਹੌਸਲਾ ਦਿੱਤਾ, ਮੈਂ ਕਿਹਾ ਧੀਆਂ ਧੀਆਂ ਹੀ ਹੁੰਦੀਆਂ ਵਾ। ਤੇ ਫਿਰ ਅੱਜ ਮੈਂ ਸਪੈਸ਼ਲ ਉਹਨਾਂ ਘਰਾਂ ਜਾ ਕੇ, ਦੋਨਾਂ ਘਰਾਂ ਜਾ ਕੇ ਧੀਆਂ ਨੂੰ ਲੋਹੜੀ ਵੀ ਦੇ ਕੇ ਆਇਆ ਵਾਂ। ਤੇ ਮੈਂ ਕਿਹਾ ਧੀਆਂ, ਤੇ ਮੈਂ ਕਿਹਾ ਉਹਦੇ ਭਰਾ ਵਾਲੇ ਦੇਖ ਲਓ ਆਪਣੇ, ਚਲੋ ਨਾਂ ਨਹੀਂ ਮੈਂ ਲੈਣਾ ਚਾਹੁੰਦਾ, ਮੈਂ ਕਿਹਾ ਉਹਨੇ ਗੁੱਡੀਆਂ ਦੇ ਉਹ ਕਿੱਥੇ ਪਹੁੰਚ ਗਈਆਂ, ਤੇ ਧੀਆਂ ਨੂੰ ਵੱਖਰਾ ਨਾ ਸਮਝੋ, ਧੀਆਂ ਪੁੱਤਾਂ ਨਾਲੋਂ ਵੱਧ ਕਰਦੀਆਂ ਵਾ।
ਨਹੀਂ ਨਹੀਂ, ਸਹੀ ਸਹੀ ਸਹੀ।
ਜੇ ਪੁੱਤ ਕਪੁੱਤ ਹੋ ਜਾਂਦੇ ਪਰ ਧੀਆਂ ਨਹੀਂ ਧੀਆਂ ਨਹੀਂ ਹੁੰਦੀਆਂ, ਤੇ ਪਿਆਰ ਕਰਦੀਆਂ ਬਸ ਬਸ।
ਧੀਆਂ ਬਹੁਤ ਜ਼ਿਆਦਾ ਪਿਆਰ ਕਰਦੀਆਂ ਮਾਂ-ਬਾਪ ਨੂੰ। ਹਾਂਜੀ, ਸੋ ਬਹੁਤ ਵਧੀਆ ਉਪਰਾਲਾ ਜੀ। ਹਾਂਜੀ, ਠੀਕ ਹੈ।
ਹਾਂਜੀ।
ਤੇ ਖੁਸ਼ੀ ਨਾ ਕਰੀਏ, ਉਹ ਸੱਜਣਾ ਵੀ ਮਰ ਜਾਣਾ। ਉਹ ਸਿਖਰਾਂ ਤੇ ਦਿਨ ਗਿਆ ਮੁਹੰਮਦ, ਹੋਏ ਆਖਰ ਨੂੰ ਢਲ ਜਾਣਾ। ਉਹ ਛੱਲਾ ਮੇਰਾ ਜੀ ਢੋਲਾ, ਕੋਠੇ ਤੇ ਕਾਂ ਏ। ਛੱਲਾ ਮੇਰਾ ਜੀ ਢੋਲਾ, ਕੋਠੇ ਤੇ ਕਾਂ ਏ। ਹੋ ਮਿਲਣਾ ਤੇ ਰੱਬ ਨੂੰ ਸੀ, ਤੇਰਾ ਮੇਰਾ ਬਹਾਨਾ ਏ। ਹੋ ਮਿਲਣਾ ਤੇ ਰੱਬ ਨੂੰ ਸੀ, ਤੇਰਾ ਮੇਰਾ ਬਹਾਨਾ ਏ।
ਜਿੰਨੇ ਨਾਲ ਬੋਡੀ ਸੰਭਾਲੀ ਹੋਈ, ਉਹਨਾਂ ਆਪਣੇ ਗਲਾ ਵੀ ਸੰਭਾਲਿਆ।
ਉਹਨੇ ਗਲਾ ਵੀ ਸੰਭਾਲਿਆ। Thank you.
ਇਹ ਸਜਦਾ ਬੇਗਮ ਤੋਂ ਇਹਨਾਂ ਨੇ ਕਾਫੀ ਪਹਿਲਾਂ ਟ੍ਰੇਨਿੰਗ ਲੈਂਦੇ ਰਹੇ ਪਹਿਲਾਂ ਹਨਾ ਗਾਉਣ ਦੀ ਸਿੱਖਿਆ।
ਹਾਂਜੀ ਹਾਂਜੀ, ਲੱਗੇ ਰਹੇ, ਪਹਿਲਾਂ ਲਾਇਆ ਥੋੜਾ ਟਾਈਮ।
ਚਲੋ ਬਹੁਤ ਵਧੀਆ ਜੀ ਗਾਇਕੀ ਇਹਨਾਂ ਦੀ ਪਸੰਦ ਆਈ ਹੈ ਤਾਂ ਵੀ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ।
ਨਹੀਂ, ਪਾਣੀ ਮੁੱਕ ਗਿਆ ਕਿ ਪੈਗ ਮੁੱਕ ਗਿਆ ਹੁਣ?
ਮਾਤਾ ਕਰਤਾਰ ਕੌਰ ਲਾਇਬ੍ਰੇਰੀ ਵਿਖੇ ਜਿੱਦਾਂ ਇਹ ਲੋਹੜੀ ਦਾ ਤਿਓਹਾਰ ਮਨਾਇਆ ਗਿਆ ਹੈ, ਸੋ ਸਾਰੇ ਪਿੰਡ ਨੇ ਇਸ ਵਿੱਚ ਸ਼ਿਰਕਤ ਕੀਤੀ ਹੈ। ਸੋ ਸਾਡੇ ਕੋਲ ਸਾਬੂਵਾਲ ਤੋਂ ਵੀ ਸੱਜਣ ਮਿੱਤਰ ਸਾਡੇ ਆਏ ਨੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਰੱਖਿਆ ਨਾ ਸਿਰਫ ਧੀਆਂ ਵਾਸਤੇ।
ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸਾਡਾ ਚੈਨਲ ਵੀ ਸਬਸਕ੍ਰਾਈਬ ਕਰਿਓ ਤੇ ਅੱਗੇ ਵੀ ਵੀਡੀਓ ਸ਼ੇਅਰ ਕਰਿਓ। ਧੰਨਵਾਦ ਜੀ।